ਧੰਨ ਬਾਬਾ ਸ੍ਰੀ ਚੰਦ ਜੀ। ਜੇਕਰ ਇਨਸਾਨ ਗਿਆਨ ਪ੍ਰਾਪਤ ਕਰਨਾ ਚਾਹੁੰਦਾ ਹੈ ਤਾਂ ਉਹ ਪੱਥਰ ਤੋਂ ਵੀ ਗਿਆਨ ਪ੍ਰਾਪਤ ਕਰ ਸਕਦਾ ਹੈ, ਮਿੱਟੀ ਦੇ ਇੱਕ ਕਣ ਤੋਂ ਵੀ ਗਿਆਨ ਪ੍ਰਾਪਤ ਕਰ ਸਕਦਾ ਹੈ। ਪਰ ਜਿਸ ਨੇ ਗਿਆਨ ਪ੍ਰਾਪਤ ਨਹੀਂ ਕਰਨਾ, ਉਹ ਕਿਤਾਬਾਂ ਤੋਂ ਵੀ ਗਿਆਨ ਪ੍ਰਾਪਤ ਨਹੀਂ ਕਰ ਸਕਦਾ, ਕਿਸੇ ਇਨਸਾਨ ਅਤੇ ਕਿਸੇ ਵੀਡੀਓ ਤੋਂ ਵੀ ਗਿਆਨ ਪ੍ਰਾਪਤ ਨਹੀਂ ਕਰ ਸਕਦਾ। ਬਸ ਗਿਆਨ ਪ੍ਰਾਪਤ ਕਰਨ ਦੀ ਇੱਛਾ ਹੀ ਹੋਣੀ ਚਾਹੀਦੀ ਹੈ। ਹੁਣ ਇੱਥੇ ਇਹ ਸਵਾਲ ਉੱਠਦਾ ਹੈ ਕਿ ਇੱਕ ਇਨਸਾਨ ਕਹਿੰਦਾ ਹੈ ਕਿ ਪੱਥਰ ਤੋਂ ਵੀ ਗਿਆਨ ਪ੍ਰਾਪਤ ਕੀਤਾ ਜਾ ਸਕਦਾ ਹੈ, ਪਰ ਇਹ ਕਿਵੇਂ ਹੋ ਸਕਦਾ ਹੈ? ਸੋਚੋ ਕਿ ਇੱਕ ਛੋਟੀ ਜਿਹੀ ਕਹਾਣੀ। ਦੋ ਵਿਅਕਤੀ ਇੱਕ ਨਦੀ ਦੇ ਕਿਨਾਰੇ ਖੜ੍ਹੇ ਸਨ। ਨਦੀ ਬਹੁਤ ਜ਼ਿਆਦਾ ਵਿਸ਼ਾਲ ਸੀ। ਉਸ ਨਦੀ ਦੇ ਇੱਕ ਕਿਨਾਰੇ ਦੇ ਉੱਤੇ ਬਹੁਤ ਵੱਡਾ ਪੱਥਰ ਪਿਆ ਹੋਇਆ ਸੀ, ਜਿਸ ਨੇ ਉਸ ਨਦੀ ਦਾ ਪਾਣੀ ਰੋਕਿਆ ਹੋਇਆ ਸੀ ਅਤੇ ਜੇਕਰ ਉਹ ਪਾਣੀ ਪੱਥਰ ਨਾ ਰੋਕਦਾ ਤਾਂ ਪੂਰੇ ਪਿੰਡ ਵਿੱਚ ਪਾਣੀ ਆ ਜਾਣਾ ਸੀ ਅਤੇ ਪੂਰਾ ਪਿੰਡ ਰੁੜ੍ਹ ਸਕਦਾ ਸੀ। ਇੱਕ ਵਿਅਕਤੀ ਨੇ ਕਿਹਾ ਕਿ ਦੇਖੋ, ਇਸ ਨਦੀ ਦੇ ਪੱਥਰ ਨੇ ਪੂਰੀ ਨਦੀ ਦਾ ਪਾਣੀ ਰੋਕਿਆ ਹੋਇਆ ਹੈ। ਜੇਕਰ ਇਹ ਪਾਣੀ ਪਿੰਡ ਵਿੱਚ ਆ ਜਾਂਦਾ ਤਾਂ ਨੁਕਸਾਨ ਹੋ ਸਕਦਾ ਸੀ। ਦੂਸਰਾ ਇਨਸਾਨ ਬੋਲਿਆ ਕਿ ਕੋਈ ਫਰਕ ਨਹੀਂ ਪੈਂਦਾ, ਇਹ ਪੱਥਰ ਇੱਥੋਂ ਹਟ ਹੀ ਨਹੀਂ ਸਕਦਾ। ਤੁਸੀਂ ਸੋਚੋ ਕਿ ਇਸ ਪੱਥਰ ਵਿੱਚ ਕਿਹੜੀ ਜਾਨ ਹੈ ਜੋ ਇੱਥੋਂ ਹਟ ਜਾਵੇਗਾ। ਪਹਿਲੇ ਵਿਅਕਤੀ ਨੇ ਕਿਹਾ ਕਿ ਚਲੋ, ਆਪੋ ਆਪਣੇ ਸੋਚਣ ਦੀ ਹੀ ਗੱਲ ਹੈ। ਜੇਕਰ ਤੁਸੀਂ ਪਰਮਾਤਮਾ ਨੂੰ ਇਸ ਵਿੱਚ ਦੇਖਦੇ ਹੋ ਤਾਂ ਪਰਮਾਤਮਾ ਹੈ, ਜੇਕਰ ਤੁਸੀਂ ਨਹੀਂ ਦੇਖਦੇ ਤਾਂ ਇਸ ਵਿੱਚ ਵੀ ਪਰਮਾਤਮਾ ਨਹੀਂ। ਹੁਣ ਉਹ ਦੋਵੇਂ ਵਿਅਕਤੀ ਚਲੇ ਗਏ। ਕੁਝ ਦਿਨ ਬਾਅਦ ਬਹੁਤ ਜ਼ਿਆਦਾ ਬਾਰਿਸ਼ ਹੋਈ ਅਤੇ ਪਹਿਲਾਂ ਵੀ ਬਹੁਤ ਜ਼ਿਆਦਾ ਬਾਰਿਸ਼ ਹੁੰਦੀ ਸੀ, ਪਰ ਉਸ ਨਦੀ ਦਾ ਪਾਣੀ ਉਸੇ ਤਰ੍ਹਾਂ ਹੀ ਚੱਲਦਾ ਰਹਿੰਦਾ ਸੀ। ਉਸ ਦਿਨ ਬਾਰਿਸ਼ ਹੋਈ ਅਤੇ ਪੂਰਾ ਪਾਣੀ ਉਸ ਪਿੰਡ ਵਿੱਚ ਆ ਗਿਆ ਅਤੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਹੜ੍ਹ ਤੋਂ ਬਾਅਦ ਉਹ ਦੋ ਵਿਅਕਤੀ ਫਿਰ ਉਸੇ ਨਦੀ ਤੇ ਗਏ ਅਤੇ ਉਹਨਾਂ ਨੇ ਦੇਖਿਆ ਕਿ ਉਸ ਜਗ੍ਹਾ ਦੇ ਉੱਤੇ ਉਹ ਪੱਥਰ ਨਹੀਂ, ਉਹ ਪੱਥਰ ਹੁਣ ਉੱਥੇ ਨਹੀਂ ਸੀ। ਉਹ ਪੱਥਰ ਇੱਕ ਸਾਈਡ ਦੇ ਉੱਪਰ ਪਿਆ ਹੋਇਆ ਸੀ। ਹੁਣ ਉਹ ਪੱਥਰ ਦੇਖ ਕੇ ਬਹੁਤ ਹੈਰਾਨ ਹੋਏ। ਪਹਿਲੇ ਵਿਅਕਤੀ ਨੇ ਕਿਹਾ ਕਿ ਹੁਣ ਦੱਸ, ਇਹ ਪੱਥਰ ਜੇ ਆਪਣੀ ਜਗ੍ਹਾ ਤੇ ਰਹਿੰਦਾ ਤਾਂ ਹੜ੍ਹ ਨਹੀਂ ਆਉਣਾ ਸੀ। ਦੂਸਰਾ ਵਿਅਕਤੀ ਇਹ ਦੇਖ ਕੇ ਬਹੁਤ ਹੈਰਾਨ ਸੀ। ਇੱਥੇ ਪ੍ਰਸ਼ਨ ਇਹ ਉੱਠਦਾ ਹੈ ਕਿ ਉਹ ਪੱਥਰ ਇੱਥੋਂ ਕਿਵੇਂ ਹਟਿਆ? ਪਹਿਲੇ ਵਿਅਕਤੀ ਨੇ ਕਿਹਾ, ਤੂੰ ਸਿੱਧ ਨਹੀਂ ਕਰ ਸਕਦਾ ਕਿ ਇਹ ਪੱਥਰ ਇੱਥੋਂ ਕਿਵੇਂ ਹਟਿਆ। ਬਸ ਕੁਦਰਤ ਦਾ ਹੀ ਖੇਲ ਹੈ। ਜੋ ਅੱਖਾਂ ਦੇ ਸਾਹਮਣੇ ਹੁੰਦਾ ਹੈ, ਉਹ ਇਨਸਾਨ ਸੱਚ ਸਮਝਦਾ ਹੈ, ਪਰ ਜੋ ਅੱਖਾਂ ਦੇ ਪਿੱਛੇ ਹੁੰਦਾ ਹੈ, ਉਹ ਇਨਸਾਨ ਸੱਚ ਨਹੀਂ ਸਮਝਦਾ। ਉਸ ਦੀਆਂ ਅੱਖਾਂ ਤੋਂ ਪਿੱਛੇ ਵੀ ਬਹੁਤ ਕੁਝ ਹੋ ਰਿਹਾ ਹੁੰਦਾ ਹੈ ਜੋ ਕੁਦਰਤ ਕਰ ਰਹੀ ਹੁੰਦੀ ਹੈ, ਪਰ ਇਨਸਾਨ ਨੂੰ ਪਤਾ ਨਹੀਂ।
ਇਨਸਾਨ ਉਹ ਹੀ ਸੱਚ ਸਮਝਦਾ ਹੈ ਜੋ ਇਨਸਾਨ ਦੀਆਂ ਅੱਖਾਂ ਦੇ ਸਾਹਮਣੇ ਹੈ। ਉਸ ਨੂੰ ਸੱਚ ਨਹੀਂ ਸਮਝ ਸਕਦਾ ਅਤੇ ਨਾ ਹੀ ਉਸ ਸੋਚ ਤੱਕ ਕਦੇ ਪਹੁੰਚ ਸਕਦਾ ਹੈ ਜੋ ਇਨਸਾਨ ਦੀਆਂ ਅੱਖਾਂ ਦੇ ਸਾਹਮਣੇ ਨਹੀਂ। ਇਨਸਾਨ ਦੀਆਂ ਅੱਖਾਂ ਹੀ ਇਨਸਾਨ ਨੂੰ ਪ੍ਰਤੀਤ ਅਤੇ ਇਮੇਜ ਦੱਸਦੀਆਂ ਹਨ, ਜਿਸ ਤੋਂ ਇਨਸਾਨ ਕੁਦਰਤ ਦੇ ਬਾਰੇ ਜਾਣ ਸਕਦਾ ਹੈ। ਪਰ ਇਨਸਾਨ ਦੀਆਂ ਅੱਖਾਂ ਤੋਂ ਓਹਲੇ ਵੀ ਕੁਦਰਤ ਬਹੁਤ ਕੁਝ ਕਰ ਰਹੀ ਹੁੰਦੀ ਹੈ ਜੋ ਇਨਸਾਨ ਨੂੰ ਪਤਾ ਹੀ ਨਹੀਂ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਮਹਾਰਾਜ।